ਮੈਂ ਸਤੀਸ਼ ਗੁਲਾਟੀ, ਹਨੂੰਮਾਨਗੜ੍ਹ ਤੋਂ, ਰਾਜਸਥਾਨ ਤੋਂ। ਮੇਰਾ ਅਚਾਰ ਦਾ ਕੰਮ ਹੈ 40 ਸਾਲ ਤੋਂ। ਤੇ ਮੈਨੂੰ ਜਦੋਂ ਬਿਮਾਰੀ ਹੋਈ, ਮੈਨੂੰ ਕੋਈ ਪਤਾ ਨਹੀਂ ਲੱਗਿਆ ਤੇ ਮੈਂ ਕੋਈ ਡਾਕਟਰ ਨਹੀਂ ਛੱਡਿਆ। ਟੀਕੇ ਵਗੈਰਾ ਲਾਉਂਦਾ ਸੀਗਾ, ਬੀਪੀ ਦੀਆਂ ਗੋਲੀਆਂ ਚੱਲਦੀਆਂ ਸੀ, ਗੋਲੀਆਂ, ਯਾਨੀ ਦੂਰ ਦੂਰ ਤਾਈਂ ਇਲਾਜ ਕਰਾਇਆ ਸੀਗਾ।
ਕੀ ਪ੍ਰੋਬਲਮ ਕੀ ਆਉਂਦੀ ਸੀ ਤੁਹਾਨੂੰ? ਸ਼ੂਗਰ ਦੀ ਪ੍ਰੋਬਲਮ ਸੀ?
ਸ਼ੂਗਰ ਸੀਗਾ ਜਿਵੇਂ ਦਿੱਕਤ।
ਕਿੰਨੇ ਸਾਲਾਂ ਤੋਂ ਸ਼ੂਗਰ ਸੀ?
ਸ਼ੂਗਰ ਦਾ ਪਤਾ ਹੀ ਨਹੀਂ ਲੱਗਿਆ ਜੀ, 17 ਸਾਲ ਤੋਂ ਪਹਿਲਾਂ ਹੀ ਸੀਗੀ, ਪਤਾ ਨਹੀਂ, ਪਰ ਮੈਨੂੰ 17 ਸਾਲ ਤੋਂ ਪਤਾ ਲੱਗਿਆ ਜਦੋਂ।
ਅੱਛਾ, ਉਸ ਤੋਂ ਉਦੋਂ ਦੇ ਤੁਸੀਂ ਇੰਜੈਕਸ਼ਨ ਲਵਾਉਂਦੇ ਇਨਸੂਲਿਨ ਦੇ?
ਇੰਜੈਕਸ਼ਨ ਵੀ ਲੈਂਦਾ ਸੀਗਾ ਤੇ ਮੈਂ ਟੇਬਲੇਟ, ਗੋਲੀਆਂ ਵਗੈਰਾ ਕਾਫੀ ਲੈਂਦਾ ਸੀਗਾ।
ਓਕੇ, ਹੋਰ ਕੀ ਪ੍ਰੋਬਲਮ ਸੀ? ਬੀਪੀ ਦੀ ਵੀ ਗੋਲੀ ਲੈਂਦੇ ਸੀ?
ਬੀਪੀ ਦੀ ਗੋਲੀ ਵੀ ਚੱਲਦੀ ਸੀਗੀ।
ਇੱਕ ਤੁਸੀਂ ਦਰਦ ਕਹਿੰਦੇ ਸੀ।
ਹਾਂ, ਡਾਕਟਰ ਕਹਿੰਦਾ ਇਹ ਹਾਰਟ ਦੀ ਦਰਦ ਹੈ, ਹਾਰਟ ਦੀ ਦਰਦ ਹੈ। ਮੇਰੇ ਜਦੋਂ ਇਹ ਜੂਸ ਪੀਤਾ ਨਾ, ਮੈਨੂੰ ਸਾਰਾ ਕੁਝ, ਯਾਨੀ ਕੋਈ ਪ੍ਰੋਬਲਮ ਨਹੀਂ ਰਹੀ ਮੇਰੀ।
ਓਕੇ, ਜਦੋਂ ਦਾ ਬੋਡੀ ਸਰਵਿਸ ਦੇ ਪੰਜ ਜੂਸ ਪੀਤੇ ਆ, ਹੁਣ ਤੁਹਾਨੂੰ ਮੰਨ ਲਾ ਕੋਈ ਪ੍ਰੋਬਲਮ ਨਹੀਂ?
ਹਾਂ।
ਜਿਹੜੀ ਇਨਸੂਲਿਨ ਲਵਾਉਂਦੇ ਸੀ ਉਹ ਲਾਉਂਦੇ ਹੁਣ?
ਕੋਈ ਪ੍ਰੋਬਲਮ ਨਹੀਂ, ਸਭ ਦਵਾਈਆਂ ਦਵਾਈਆਂ ਸਭ ਬੰਦ ਕਰਤੀਆਂ।
ਅੱਛਾ, ਇਨਸੂਲਿਨ ਵੀ ਨਹੀਂ ਲਵਾਉਂਦੇ?
ਕੋਈ ਕੋਈ ਇਨਸੂਲਿਨ ਨਹੀਂ, ਕਿਸੇ ਕਿਸਮ ਦੀ।
ਕੋਈ ਗੋਲੀ ਨਹੀਂ ਖਾਂਦੇ? ਕੋਈ ਬੀਪੀ ਦੀ ਗੋਲੀ ਨਹੀਂ? ਸ਼ੂਗਰ ਹੁਣ ਕਿੰਨੀ ਰਹਿੰਦੀ ਹੈ ਤੁਹਾਡੀ?
ਸ਼ੂਗਰ 130 ਰਹਿੰਦੀ ਹੈ ਜੀ।
ਅੱਛਾ, ਹੁਣ ਸਾਰਾ ਓਕੇ ਆ?
ਹਾਂ,
ਇੱਕ ਤੁਸੀਂ ਕਹਿੰਦੇ ਦਮ ਚੜਦਾ, ਤੁਰਿਆ ਨਹੀਂ ਜਾਂਦਾ ਉਹ?
ਮੈਂ ਉਹ ਕਹਿੰਦਾ ਮੇਰੇ ਨੇੜੇ ਨਹੀਂ ਹੁਣ ਤਾਂ।
ਅੱਛਾ, ਓਕੇ ਆ, ਹੁਣ ਤੁਰੇ ਫਿਰਦੇ ਹੋ?
ਬਿਲਕੁਲ ਹੈ ਜੀ।
ਠੀਕ ਆ, ਹੁਣ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਕਹੋਗੇ?
ਮੈਂ ਤਾਂ ਇਹ ਸਲਾਹ ਦੂੰਗਾ, ਤੁਸੀਂ ਐਲੋਪੈਥਿਕ ਦਵਾਈਆਂ ਨਾ ਲਓ। ਆ ਜਿਹੜੇ ਜੂਸ ਹੈ, ਇਹ ਸਸਤੇ ਜੂਸ ਹੈ ਬਿਲਕੁਲ, ਕੋਈ ਮਹਿੰਗੇ ਨਹੀਂ ਗੇ। ਇਹ ਯੂਜ਼ ਕਰੋ।
ਅੱਛਾ, ਇਹ use ਕਰੋ।
ਬਿਮਾਰੀਆਂ ਹਾਂ, ਹਰ ਬਿਮਾਰੀ ਕਟੂਗੀ।
ਠੀਕ ਆ ਜੀ।
ਹਾਂਜੀ।
ਤੁਸੀਂ ਖਰਚਾ ਬਹੁਤ ਕਰਤਾ ਸੀ ਇਸ ਤੋਂ ਪਹਿਲਾਂ ਦਵਾਈਆਂ ਤੇ?
ਮੈਂ ਬਹੁਤ ਪੈਸਾ ਮੈਂ ਬੀਕਾਨੇਰ ਤੱਕ ਜਾਂਦਾ ਰਿਹਾ, ਗੰਗਾਨਗਰ ਤੱਕ ਜਾਂਦਾ ਰਿਹਾ, ਮੈਨੂੰ ਯਾਨੀ ਕੋਈ ਫਾਇਦਾ ਨਹੀਂ ਮਿਲਿਆ।
ਕਿੱਥੋਂ ਕਿੱਥੇ ਦਵਾਈਆਂ ਖਾਧੀਆਂ?
ਮੈਨੂੰ ਮੇਰਾ ਨੁਕਸਾਨ ਹੀ ਨੁਕਸਾਨ। ਮੇਰਾ ਕਦੀ ਲੀਵਰ ਖਰਾਬ ਹੋ ਗਿਆ, ਕਦੀ ਗੁਰਦੇ ਖਰਾਬ ਹੋ ਗਏ।
ਇਹ ਪੰਜੇ ਜੂਸਾਂ ਨੇ ਹੁਣ ਤੁਸੀਂ ਜਮਾਂ ਫਿੱਟ ਹੋ?
ਬਿਲਕੁਲ, ਮੈਂ ਫਿੱਟ ਹਾਂ ਜੀ।
ਓਕੇ ਜੀ, ਧੰਨਵਾਦ।
ਹਾਂਜੀ।